ਪੈਣ ਦਾ ਅੱਡੇ ਦੇ ਕੇ ਕਰ ਲੈ। ਉਹਨੂੰ ਪਤਾ ਲੱਗ ਗਿਆ।
ਇੱਕ ਉਹਦੇ ਗਨ ਚੱਲਦੀ ਪਈ ਆ ਉਹਦੀ। ਚਲੋ ਅੱਛਾ, ਨਹੀਂ ਰੇਤਾ ਕਿਉਂ ਭਰ ਹੋ ਰਿਹਾ?
ਬਸ ਗੱਡੀ ਇਹਦੇ ਨਾਲ ਹੀ ਲਾ ਲਈ ਉਰੀ।
ਹਾਂ।
ਉਰੀ ਲਾ ਲਈ, ਨਾਲ ਹੀ ਲਾ ਲਈ ਇਹਦੀ।
ਅੱਗੇ ਕਰਕੇ ਚੌਂਕ ਤੋਂ।
ਮੈਂ ਇੱਥੇ ਹੀ ਲਾ ਲਾ ਸਾਈਡ ਤੇ ਨੂੰ ਕਰਕੇ, ਬਸ ਸਾਈਡ ਤੇ ਲੱਗਣੀ ਚਾਹੀਦੀ ਹੈ। ਮੁਲਾਜ਼ਮਾਂ ਕੋ ਇੱਥੇ ਲਾ ਲਾ, ਇੱਥੇ ਲਾ ਲਾ, ਇੱਥੇ ਲਾ ਲਾ, ਇੱਥੇ ਲਾ ਲਾ, ਬਸ ਰੋਕ ਲਾ। ਚਲੋ ਉਤਰੋ ਬਈ।
ਆ ਜਾ ਮਾਰ।
ਬੰਦ ਕਰ ਲੈ ਮੇਰਾ ਵੀਰ, ਬੰਦ ਕਰ ਲੈ। ਗਲਤ ਕੰਮ ਨਾ ਕਰ, ਬੰਦ ਕਰ ਲੈ।
ਬੰਦ ਕਰ ਲਓ ਵੀਰੇ।
ਨਾਮ ਕੀ ਹੈ ਵੀਰੇ ਤੇਰਾ? ਤੁਸੀਂ ਕਾਹਦੇ ਵਾਲੇ ਹੋ? ਪ੍ਰੈਸ ਤੋਂ ਪੱਤਰਕਾਰ, India twenty four news channel ਤੋਂ। ਵੀਰੇ, ਤੈਨੂੰ ਪਤਾ ਹੜ੍ਹ ਦਾ ਮੌਸਮ ਹੈ, ਤੁਸੀਂ ਇੱਥੋਂ ਰੇਤਾ ਭਰ ਕੇ ਲਿਆ ਰਹੇ ਆ ਹੈਂ?
ਪਹਿਲੀ ਭਰਾਵਾ ਬਹੁਤ ਬੁਰਾ ਹਾਲ ਪਿਆ।
ਤੁਸੀਂ ਇੱਥੋਂ ਮਾਈਨਿੰਗ ਕਰ ਰਹੇ ਨਜਾਇਜ਼, ਹੜ੍ਹ ਆਏ ਹੋਏ, ਤੁਹਾਨੂੰ ਪਤਾ ਨਾ ਇਸ ਚੀਜ਼ ਦਾ?
ਇੱਕ ਨੰਬਰ ਚ ਭਰਿਆ ਤਾਂ ਇਹ ਇੱਕ ਨੰਬਰ ਚ ਭਰਿਆ।
ਦੋ ਨੰਬਰ, ਦੋ ਨੰਬਰ।
ਮੈਂ ਤਾਂ ਦੋ ਨੰਬਰ ਚ ਭਰਿਆ।
ਭਰਿਆ ਵੱਡੇ ਭਾਈ, ਤੂੰ ਮੇਰੀ ਗੱਲ ਸੁਣ, ਆਪਾਂ ਕਿਹੜਾ ਅੱਜ ਦੇ ਜਾਣਦੇ ਯਾਰ ਕਾਕੇ।
ਹਾਂ ਭੈਣ।
ਹੈ।
ਟਰੈਕਟਰ ਪਹਿਲਾਂ ਪਹਿਲੀ ਟਰਾਲੀ ਤੁਸੀਂ ਲਾਈ ਆ?
ਕਿਹੜਾ ਜੀ?
ਨਹੀਂ ਲਾਈ ਆ, ਪਰ ਲੱਗੇ ਖੜੀ
ਆ ਦੋ ਟਰੈਲੀਆਂ ਨਹੀਂ ਆ।
ਚੱਲ ਤਿੰਨ ਖੜੀਆਂ, ਪਹਿਲਾਂ ਖੜੀਆਂ ਪਾਣੀ।
ਕੋਈ ਨਹੀਂ ਫਿਰ, ਹੁਣ ਖੜੀਆਂ ਰਹਿ ਤਾਂ ਮੈਨੂੰ ਯਾਰ, ਖੜੀਆਂ ਐ ਨਹੀਂ ਖੜੀਆਂ।
ਉਹ ਵੀਰੇ, ਤੁਹਾਡੇ ਕੋਲ ਟੱਕ ਦਾ ਕੋਈ ਪਰਮਿਸ਼ਨ ਵਗੈਰਾ ਹੈਗੀ ਆ ਚਲਾਉਣ ਦੀ? ਨਹੀਂ, ਮੇਰੀ ਕਿਹਦੇ ਨਾਲ ਗੱਲ ਹੋਣੀ ਆ? ਮੇਰੀ ਕਿਸੇ ਨਾਲ ਗੱਲ ਹੋਈ ਨਾ, ਆਪਾਂ ਕਰਦੇ ਆ ਕਿਸੇ ਨਾਲ ਗੱਲ ਇਦਾਂ ਦੀ। ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਤੁਸੀਂ ਨਜਾਇਜ਼ ਮਾਈਨਿੰਗ ਕਰਦੇ ਹੋ, ਤੁਹਾਡੇ ਕੋਲ ਪਰਮਿਸ਼ਨ ਵਗੈਰਾ ਹੈਗੀ ਆ? ਬੋਲੇ ਨਹੀਂ ਹੁੰਦਾ ਵੀਰੇ, ਸਾਫ਼ ਬੋਲਿਓ ਮਾੜਾ ਜਿਹਾ।
ਕੱਟਤਾ।
ਹਾਂ।